ਵਧੀ ਦੇ ਲੱਖ ਦਾਰੂ ਤੇ ਘਟੀ ਦਾ ਕੋਈ ਇਲਾਜ ਨਹੀਂ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ludhiana ਦੇ ਵਿੱਚ। ਬੇਬੇ ਦੀ ਉਮਰ ਤਰਾਨਵੇਂ ਸਾਲ ਹੋ ਚੁੱਕੀ ਸੀ। ਚਾਰ ਦਿਨ ਪਹਿਲਾਂ ਬੇਬੇ ਨੂੰ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ ਤੇ ਚਾਰ ਦਿਨਾਂ ਬਾਅਦ ਜਦੋਂ ਸੰਸਕਾਰ ਕਰਨ ਲੱਗਾ ਪਰਿਵਾਰ ਤਾਂ ਬੇਬੇ ਦੇ ਸਾਹ ਚੱਲ ਪਏ। ਤਾਂ ਉਸ ਤੋਂ ਬਾਅਦ ਜਦੋਂ ਉੱਥੇ ਲੋਕਾਂ ਨੇ ਦੇਖਿਆ ਕਿ ਬੇਬੇ ਦੇ ਸਾਹ ਚੱਲ ਰਹੇ ਨੇ ਤਾਂ ਤੁਰੰਤ ਡਾਕਟਰ ਨੂੰ ਦਿਖਾਇਆ ਗਿਆ ਤੇ ਡਾਕਟਰ ਨੇ ਵੀ ਹਾਮੀ ਭਰ ਦਿੱਤੀ ਕਿ ਬੇਬੇ ਦੇ ਸਾਹ ਹਜੇ ਚੱਲ ਰਹੇ ਨੇ, ਬੇਬੇ ਹਜੇ ਜਿੰਦਾ ਹੈ। ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਬੇਬੇ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤਾਂ ਬੇਬੇ ਹੁਣ ਚੰਗੀ ਭਲੀ ਦੱਸੀ ਜਾ ਰਹੀ ਹੈ। ਤਾਂ ਇਹ ਮਾਮਲਾ ludhiana ਦਾ ਹੈ। ludhiana ਦੇ ਵਿੱਚ ਚਾਰ ਦਿਨ ਪਹਿਲਾਂ ਤਰਾਨਵੇਂ ਸਾਲਾ ਬੇਬੇ ਨੂੰ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਬੇਬੇ ਦਾ ਬੇਟਾ ਵਿਦੇਸ਼ ਦੇ ਵਿੱਚ ਸੀ, ਇਸ ਕਰਕੇ ਬੇਬੇ ਦਾ ਸੰਸਕਾਰ ਉਸ ਸਮੇਂ ਨਹੀਂ ਕੀਤਾ ਗਿਆ। ਹਾਲਾਂਕਿ ਪਰਿਵਾਰ ਦੇ ਕਹਿਣ ਦੇ ਉੱਤੇ ਬੇਬੇ ਨੂੰ ਵੈਂਟੀਲੇਟਰ ਦੇ ਉੱਤੇ ਹੀ ਰੱਖਿਆ ਗਿਆ, ਪਰ ਜਦੋਂ ਪਰਿਵਾਰ ਵਿਦੇਸ਼ ਤੋਂ ਵਾਪਸ ਆਉਂਦਾ ਹੈ, ਜਦੋਂ ਬੇਟਾ ਵਿਦੇਸ਼ ਤੋਂ ਵਾਪਸ ਆਉਂਦਾ ਹੈ ਤਾਂ ਉਸ ਤੋਂ ਬਾਅਦ ਜਦੋਂ ਬੇਬੇ ਨੂੰ ਘਰ ਲਿਆਂਦਾ ਜਾਂਦਾ ਹੈ ਸੰਸਕਾਰ ਦੇ, ਤਾਂ ਇਸ ਦੌਰਾਨ ਬੇਬੇ ਨੂੰ ਜਦੋਂ ਹੇਠਾਂ ਲਟਾਇਆ ਜਾਂਦਾ ਹੈ ਤਾਂ ਉੱਥੇ ਬੇਬੇ ਦੇ ਸਾਹ ਚੱਲਦੇ ਹੋਏ ਕਿਸੇ ਵਿਅਕਤੀ ਦੇ ਵੱਲੋਂ ਦੇਖ ਲਏ ਗਏ। ਤਾਂ ਉਸ ਦੌਰਾਨ ਜੋ ਉਕਤ ਵਿਅਕਤੀ ਸੀ ਤਾਂ ਉਹਨਾਂ ਵੱਲੋਂ ਪਰਿਵਾਰ ਨੂੰ ਜਾਣਕਾਰੀ ਦਿੱਤੀ ਗਈ ਕਿ ਲੱਗਦਾ ਹੈ ਕਿ ਬੇਬੇ ਦੇ ਸਾਹ ਚੱਲ ਰਹੇ ਨੇ, ਬੇਬੇ ਦੇ ਵਿੱਚ ਹਜੇ ਜਾਨ ਪ੍ਰਾਣ ਬਾਕੀ ਹੈ। ਤਾਂ ਜਦੋਂ ਉੱਥੇ ਨਜ਼ਦੀਕੀ ਮੌਜੂਦ ਡਾਕਟਰ ਨੂੰ ਬੁਲਾਇਆ ਜਾਂਦਾ ਹੈ ਤਾਂ ਜਦੋਂ ਉਸ ਦੇ ਵੱਲੋਂ ਚੈੱਕਅਪ ਕੀਤਾ ਜਾਂਦਾ ਹੈ ਤਾਂ ਬੇਬੇ ਦੇ ਸਾਹ ਸੱਚੀਓ ਚੱਲ ਰਹੇ ਸੀ, ਜਿਸ ਕਰਕੇ ਪਰਿਵਾਰ ਦੇ ਵੱਲੋਂ ਤੁਰੰਤ ਬੇਬੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਤਾਂ ਬੇਹੱਦ ਹੈਰਾਨ ਕਰਦਾ ਮਾਮਲਾ ਹੈ ਕਿਉਂਕਿ ਬੇਬੇ ਦੀ ਉਮਰ ਤਰਾਨਵੇਂ ਸਾਲ ਦੀ ਸੀ ਔਰ ਪੂਰੇ ਪਰਿਵਾਰ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਬੇਬੇ ਦੀ ਸੱਚੀਓ ਮੌਤ ਹੋ ਚੁੱਕੀ ਹੈ, ਪਰ ਬੇਬੇ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਦੇ ਨਾਲ ਧਰਮਰਾਜ ਨੂੰ ਹੱਥ ਲਾ ਕੇ ਮੁੜ ਆਈ। ਹਾਲਾਂਕਿ ਡਾਕਟਰਾਂ ਦਾ ਇਹ ਵੀ ਕਹਿਣਾ ਹੈ ਕਿ ਬੇਬੇ ਗਹਿਰੀ ਬੇਹੋਸ਼ੀ ਦੇ ਵਿੱਚ ਸੀ, ਜਿਸ ਕਰਕੇ ਪਤਾ ਨਹੀਂ ਲੱਗਾ ਕਿ ਬੇਬੇ ਜਿੰਦਾ ਹੈ ਜਾਂ ਬੇਬੇ ਦੀ ਮੌਤ ਹੋ ਚੁੱਕੀ ਹੈ। ਔਰ ਜਦੋਂ ਬਾਅਦ ਦੇ ਵਿੱਚ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਫਿਰ ਤੁਰੰਤ ਪਰਿਵਾਰ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਤੁਰੰਤ ਬੇਬੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਤਾਂ ਹਜੇ ਵੀ ਬੇਬੇ ਫਿਲਹਾਲ ਬੇਹੋਸ਼ੀ ਦੀ ਹਾਲਤ ਦੇ ਵਿੱਚ ਦੱਸੀ ਜਾ ਰਹੀ ਹੈ, ਪਰ ਬੇਬੇ ਦੇ ਸਾਹ ਹਜੇ ਵੀ ਚੱਲ ਰਹੇ ਨੇ। ਤਾਂ ਉਧਰ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਇਹ ਹਸਪਤਾਲ ਦੀ ਵੱਡੀ ਅਣਗਹਿਲੀ ਹੈ ਕਿਉਂਕਿ ਹਸਪਤਾਲ ਵਾਲਿਆਂ ਦੇ ਵੱਲੋਂ ਬਿਨਾਂ ਜਾਂਚੇ ਪਰਖੇ ਬੇਬੇ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਜਦੋਂ ਕਿ ਬੇਬੇ ਦੇ ਸਾਹ ਚੱਲਦੇ ਸੀ, ਬੇਬੇ ਸਿਰਫ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਤਾਂ ਦੱਸ ਦਈਏ ਕਿ ਬੇਬੇ ludhiana ਦੇ ਉੱਘੇ ਕਾਰੋਬਾਰੀ ਦੀ ਮਾਤਾ ਦੱਸੀ ਜਾਂਦੀ ਹੈ ਔਰ ਬੇਟਾ ਉਹਨਾਂ ਦਾ ਵਿਦੇਸ਼ ਦੇ ਵਿੱਚ ਸੀ। ਜਿਸ ਸਮੇਂ ਮੌਤ ਦੀ ਖਬਰ ਮਿਲਦੀ ਹੈ ਮਾਤਾ ਦੀ ਔਰ ਜਦੋਂ ਘਰ ਆ ਕੇ ਦੇਖਦਾ ਹੈ, ਜਦੋਂ ਸੰਸਕਾਰ ਦੀ ਤਿਆਰੀ ਪੂਰੀ ਹੋ ਜਾਂਦੀ ਹੈ, ਰਿਸ਼ਤੇਦਾਰ ਘਰ ਆਏ ਹੁੰਦੇ ਨੇ, ਸਾਰਿਆਂ ਨੂੰ ਜੋ ਕਿ ਉਹਨਾਂ ਦੇ ਜਾਣਨ ਵਾਲੇ ਨੇ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਘਰ ਦੇ ਵਿੱਚ ਸੰਸਕਾਰ ਦੇ ਲਈ। ਜਦੋਂ ਸਾਰੇ ਰਿਸ਼ਤੇਦਾਰ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ ਔਰ ਇਸੇ ਦੌਰਾਨ ਜੋ ਆਂਢ ਗੁਆਂਢ ਦੇ ਵਿੱਚ ਇੱਕ ਵਿਅਕਤੀ ਸੀ ਤਾਂ ਉਸਦੇ ਵੱਲੋਂ ਜਦੋਂ ਗੌਰ ਨਾਲ ਦੇਖਿਆ ਜਾਂਦਾ ਤਾਂ ਉਸਨੂੰ ਪਤਾ ਲੱਗਦਾ ਹੈ ਕਿ ਬੇਬੇ ਦੇ ਸਾਹ ਤਾਂ ਚੱਲ ਰਹੇ ਨੇ। ਜਦੋਂ ਪੂਰੀ ਜਾਣਕਾਰੀ ਜਦੋਂ ਪਰਿਵਾਰ ਵਾਲਿਆਂ ਨੂੰ ਉਹ ਦਿੰਦਾ ਕਿ ਬੇਬੇ ਦੇ ਸਾਹ ਚੱਲਦੇ ਨੇ ਤਾਂ ਤੁਰੰਤ ਜਦੋਂ ਚੈੱਕਅਪ ਕੀਤਾ ਜਾਂਦਾ ਤਾਂ ਉਹਨਾਂ ਨੂੰ ਵੀ ਲੱਗਦਾ ਹੈ ਕਿ ਹਜੇ ਬੇਬੇ ਦੇ ਸਾਹ ਬਾਕੀ ਨੇ, ਇਸ ਕਰਕੇ ਤੁਰੰਤ ਹਸਪਤਾਲ ਦੇ ਵਿੱਚ ਬੇਬੇ ਨੂੰ ਲਿਜਾਇਆ ਜਾਂਦਾ, ਦੁਬਾਰਾ ਵੈਂਟੀਲੇਟਰ ਦੇ ਉੱਤੇ ਰੱਖ ਦਿੱਤਾ ਜਾਂਦਾ ਔਰ ਬੇਬੇ ਦੱਸਿਆ ਜਾ ਰਿਹਾ ਹੈ ਕਿ ਫਿਲਹਾਲ ਬੇਬੇ ਗੂੜੀ ਬੇਹੋਸ਼ੀ ਦੇ ਵਿੱਚ ਹੈ, ਪਰ ਬੇਬੇ ਦੇ ਸਾਹ ਚੱਲ ਰਹੇ ਨੇ। ਤਾਂ ਇਸ ਤਰ੍ਹਾਂ ਦੇ ਪਹਿਲਾਂ ਵੀ ਅਸੀਂ ਕਈ ਮਾਮਲੇ ਦੇਖੇ ਨੇ ਕਿ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਸੰਸਕਾਰ ਤੋਂ ਪਹਿਲਾਂ ਵਿਅਕਤੀ ਦੇ ਸਾਹ ਚੱਲ ਪਏ, ਪਰ ਇਹ ਬੇਹੱਦ ਅਨੋਖਾ ਮਾਮਲਾ, ਚਾਰ ਦਿਨ ਪਹਿਲਾਂ ਮ੍ਰਿਤਕ ਐਲਾਨਿਆ ਗਿਆ ਸੀ, ਪਰ ਚਾਰ ਦਿਨ ਬਾਅਦ ਮਰੀ ਹੋਈ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਬੇਬੇ ਜਿੰਦਾ ਹੋ ਗਈ। ਪਰ ਪਰਿਵਾਰ ਵਾਲਿਆਂ ਦੇ ਵੱਲੋਂ ਇਸ ਨੂੰ ਲੈ ਕੇ ਰੋਹ ਵੀ ਇੱਕ ਤਰੀਕੇ ਦਾ ਪ੍ਰਗਟ ਕੀਤਾ ਜਾ ਰਿਹਾ ਹੈ। ਡਾਕਟਰਾਂ ਦੇ ਉੱਤੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਕਿ ਡਾਕਟਰਾਂ ਦੇ ਵੱਲੋਂ ਸਹੀ ਤਰੀਕੇ ਦੇ ਨਾਲ ਦੇਖ ਰੇਖ ਨਹੀਂ ਕੀਤੀ ਗਈ, ਕਿਉਂਕਿ ਬੇਬੇ ਹਸਪਤਾਲ ਦੇ ਵਿੱਚ ਦਾਖਲ ਸੀ ਤਾਂ ਬੇਬੇ ਪਹਿਲਾਂ ਵੀ ਇਸੇ ਹਾਲਤ ਦੇ ਵਿੱਚ ਸੀ, ਪਰ ਅਚਾਨਕ ਬੇਬੇ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜੇਕਰ ਪਰਿਵਾਰ ਦੇ ਵੱਲੋਂ ਸੰਸਕਾਰ ਕਰ ਦਿੱਤਾ ਜਾਂਦਾ ਤਾਂ ਫਿਰ ਕੀ ਹੁੰਦਾ। ਤਾਂ ਪਰਿਵਾਰ ਵਾਲਿਆਂ ਦੇ ਵੱਲੋਂ ਇਹ ਵੀ ਰੋਸ ਪ੍ਰਗਟ ਕੀਤਾ ਜਾ ਰਿਹਾ। ਪਰ ਉੱਥੇ ਹੀ ਦੂਸਰੇ ਪਾਸੇ ਇਹ ਬੇਹੱਦ ਹੈਰਾਨ ਕਰਦਾ ਮਾਮਲਾ ਵੀ ਕਿਹਾ ਜਾ ਸਕਦਾ, ਇੱਕ ਤਰੀਕੇ ਦੇ ਨਾਲ ਚਮਤਕਾਰ ਵੀ ਕਿਹਾ ਜਾ ਸਕਦਾ, ਤੇ ਉਹ ਵੀ ਕਿਹਾ ਜਾ ਸਕਦਾ ਕਿ ਜੇਕਰ ਕਿਸੇ ਬੰਦੇ ਦੀ ਜ਼ਿੰਦਗੀ ਵਧੀ ਹੋਵੇ ਤਾਂ ਫਿਰ ਉਸ ਨੂੰ ਕੋਈ ਮਾਰ ਨਹੀਂ ਸਕਦਾ, ਫਿਰ ਚਾਹੇ ਸੰਸਕਾਰ ਦੀ ਤਿਆਰੀ ਹੋ ਜਾਵੇ, ਚਾਹੇ ਚਿਥਾ ਚਿਖਾ ਤੱਕ ਬਾਲ ਦਿੱਤੀ ਜਾਵੇ, ਪਰ ਉਹ ਬੰਦਾ ਜਿਸ ਬੰਦੇ ਦੇ ਸਾਹ ਰੱਬ ਨੇ ਵਧੇ ਹੋਏ ਲਿਖੇ ਨੇ ਤਾਂ ਉਸ ਦੇ ਸਾਹ ਨਹੀਂ ਘਟ ਸਕਦੇ, ਉਹ ਉਸ ਸਮੇਂ ਤੋਂ ਦੁਨੀਆ ਤੋਂ ਪਹਿਲਾਂ ਨਹੀਂ ਜਾ ਸਕਦਾ। ਤਾਂ ਅਸੀਂ ਅਕਸਰ ਸੁਣਦੇ ਹਾਂ ਕਿ ਰੱਬ ਨੇ ਜਿੰਨੀ ਲਿਖੀ ਹੈ ਉਨੀ ਭੋਗ ਕੇ ਹੀ ਬੰਦਾ ਦੁਨੀਆ ਤੋਂ ਰੁਖਸਤ ਹੁੰਦਾ ਹੈ, ਉਨੀ ਭੋਗ ਕੇ ਹੀ ਦੁਨੀਆ ਤੋਂ ਕੂਚ ਕਰਦਾ ਹੈ। ਤੇ ਉਸੇ ਤਰ੍ਹਾਂ ਦਾ ਮਾਮਲਾ ਹੈ, ਕਿਉਂਕਿ ਜੇਕਰ ਸਾਹ ਭਗਵਾਨ ਨੇ ਲਿਖੇ ਨੇ, ਰੱਬ ਨੇ ਤੁਹਾਡੇ ਸਾਹ ਵਧੇ ਹੋਏ ਲਿਖੇ ਨੇ, ਤਾਂ ਫਿਰ ਉਦੋਂ ਤੱਕ ਤੁਸੀਂ ਦੁਨੀਆ ਤੋਂ ਕੂਚ ਨਹੀਂ ਕਰ ਸਕਦੇ, ਚਾਹੇ ਤੁਹਾਡੀ ਉਮਰ ਜਿੰਨੀ ਮਰਜ਼ੀ ਹੋ ਜਾਵੇ, ਪਰ ਉਦੋਂ ਤੱਕ ਤੁਹਾਡੇ ਸਾਹ ਚੱਲਦੇ ਰਹਿਣਗੇ ਜਿੰਨੀ ਦੇਰ ਤੱਕ ਤੁਹਾਡਾ ਦੁਨੀਆ ਦੇ ਉੱਤੇ ਦਾਣਾ ਪਾਣੀ ਲਿਖਿਆ ਹੈ, ਜਿੰਨੀ ਦੇਰ ਤੱਕ ਤੁਹਾਡੀ ਕਿਸਮਤ ਦੇ ਵਿੱਚ ਸਾਹ ਰੱਬ ਦੇ ਵੱਲੋਂ ਲਿਖੇ ਗਏ ਹੈ। ਤਾਂ ਜਿੰਨੀ ਲਿਖੀ ਹੈ ਉਨੀ ਭੋਗ ਕੇ ਹੀ ਬੰਦਾ ਜਾਂਦਾ ਹੈ। ਪਰ ਇਹ ਬੇਹੱਦ ਹੈਰਾਨ ਕਰਦਾ ਮਾਮਲਾ। ਹੁਣ ਦੇਖਣਾ ਹੋਵੇਗਾ ਕਿ ਬੇਬੇ ਜਦੋਂ ਹੋਸ਼ ਦੇ ਵਿੱਚ ਆਉਂਦੀ ਹੈ ਤਾਂ ਇਸ ਪੂਰੀ ਜੋ ਘਟਨਾ ਹੈ ਉਸ ਨੂੰ ਲੈ ਕੇ ਕੀ ਕੁਝ ਕਹਿੰਦੀ ਹੈ, ਕਿਉਂਕਿ ਬੇਬੇ ਇੱਕ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ, ਪਰ ਆਸ-ਪਾਸ ਉਸਦੇ ਜੋ ਕੁਝ ਵੀ ਹੋ ਰਿਹਾ ਹੁੰਦਾ ਹੈ ਤਾਂ ਉਸਨੂੰ ਪਤਾ ਜ਼ਰੂਰ ਲੱਗ ਰਿਹਾ ਹੈ। ਤਾਂ ਦੇਖਣਾ ਹੋਵੇਗਾ ਕਿ ਜੇਕਰ ਬੇਬੇ ਹੋਸ਼ ਵਿੱਚ ਆਉਂਦੀ ਹੈ ਤਾਂ ਹੋਸ਼ ਵਿੱਚ ਆ ਕੇ ਬੇਬੇ ਤੋਂ ਬਾ ਬੇਬੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ, ਜਿਸ ਸਮੇਂ ਉਸਦੇ ਸੰਸਕਾਰ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਸ ਸਮੇਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨਿਆ ਜਾਂਦਾ, ਪਰਿਵਾਰ ਦੇ ਕੀ ਰਿਐਕਸ਼ਨ ਉਸ ਵੇਲੇ ਬੇਬੇ ਵੱਲੋਂ ਦੇਖੇ ਗਏ, ਔਰ ਉਸ ਤੋਂ ਬਾਅਦ ਜਦੋਂ ਸੰਸਕਾਰ ਦੀ ਤਿਆਰੀ ਕੀਤੀ ਜਾ ਰਹੀ ਸੀ ਤਾਂ ਉਸ ਸਮੇਂ ਬੇਬੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਤਾਂ ਇਹ ਵੀ ਦੇਖਣ ਵਾਲਾ ਬੇਹੱਦ ਖਾਸ ਰਹੇਗਾ। ਔਰ ਇਹ ਵੀ ਦੇਖਣਾ ਹੋਵੇਗਾ ਕਿਉਂਕਿ ਕਈ ਵਾਰ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਇਹ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਲੋਕ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਅਸੀਂ ਤਾਂ ਸਵਰਗਾਂ ਨੂੰ ਜਾ ਕੇ ਆਏ ਹਾਂ, ਅਸੀਂ ਤਾਂ ਉੱਥੇ ਜੋ ਧਰਮਰਾਜ ਬੈਠਾ ਸੀ ਤਾਂ ਉਹਦੇ ਨਾਲ ਗੱਲਾਂ ਕਰਕੇ ਆਏ ਹਾਂ। ਤਾਂ ਬੜੀ ਹੈਰਾਨਗੀ ਦੀ ਗੱਲ ਹੁੰਦੀ ਹੈ ਲੋਕਾਂ ਲਈ। ਪਰ ਹੁਣ ਦੇਖਣਾ ਹੋਵੇਗਾ ਕਿ ਬੇਬੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਜਾਂਦਾ ਹੈ, ਬੇਬੇ ਨੂੰ ਹੋਸ਼ ਕਦੋਂ ਆਉਂਦਾ ਹੈ। ਔਰ ਫਿਲਹਾਲ ਪਰਿਵਾਰ ਦੇ ਸਾਹ ਦੇ ਵਿੱਚ ਵੀ ਸਾਹ ਆਏ ਨੇ, ਕਿਉਂਕਿ ਘਰ ਦਾ ਬਜ਼ੁਰਗ ਚਾਹੇ ਹਸਪਤਾਲ ਦੇ ਬੈੱਡ ਤੇ ਪਿਆ ਹੋਵੇ, ਚਾਹੇ ਘਰ ਵਿੱਚ ਮੰਜੇ ਤੇ ਪਿਆ ਹੋਵੇ, ਪਰ ਇੱਕ ਅ, ਵੱਡਾ ਸਾਇਆ ਉਹਦਾ ਹੁੰਦਾ ਹੈ, ਇੱਕ ਵੱਡਾ ਆਸ਼ੀਰਵਾਦ ਉਹਦਾ ਪਰਿਵਾਰ ਦੇ ਉੱਤੇ ਹੁੰਦਾ ਹੈ ਤੇ ਹਰ ਕੋਈ ਚਾਹੁੰਦਾ ਹੈ ਕਿ ਉਹਨਾਂ ਦੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਹਮੇਸ਼ਾ ਉਹਨਾਂ ਦੇ ਸਿਰ ਤੇ ਬਣਿਆ ਰਹੇ। ਚਾਹੇ ਬਜ਼ੁਰਗ ਮੰਜੇ ਉੱਤੇ ਹੀ ਪਿਆ ਹੋਵੇ, ਪਰ ਉਸ ਦਾ ਸਹਾਰਾ ਲੱਖਾਂ ਵਰਗਾ ਹੁੰਦਾ ਹੈ। ਤਾਂ ਪਰਿਵਾਰ ਫਿਲਹਾਲ ਬੇਹੱਦ ਖੁਸ਼ ਹੈ ਕਿਉਂਕਿ ਉਹਨਾਂ ਦੀ ਬੇਬੇ ਅ, ਜੋ ਕਿ ਅ, ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਮਾਂ ਦੀ ਤਾਂ ਲੋੜ ਹਮੇਸ਼ਾ ਹੀ ਹੁੰਦੀ ਹੈ, ਤੇ ਉਸੇ ਤਰੀਕੇ ਦੇ ਨਾਲ ਇਹ ਵਪਾਰੀ ਜਿਸ ਦੀ ਮਾਂ ਸ਼ਾਇਦ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਸੀ ਉਹਨਾਂ ਦੇ ਦੋ ਦਿਨ ਪਹਿਲਾਂ ਜਾਂ ਚਾਰ ਦਿਨ ਪਹਿਲਾਂ, ਅ, ਜਿੱਥੇ ਉਹ ਸੋਚ ਰਹੇ ਸੀ ਕਿ ਉਹਨਾਂ ਦੇ ਸਿਰ ਤੋਂ ਮਾਂ ਦਾ ਸਾਇਆ ਹਮੇਸ਼ਾ ਲਈ ਉੱਠ ਚੁੱਕਾ ਹੈ, ਪਰ ਮਾਂ ਇੱਕ ਵਾਰ ਫਿਰ ਉਹਨਾਂ ਦੇ ਕੋਲ ਵਾਪਸ ਆ ਗਈ ਹੈ, ਤਾਂ ਸ਼ਾਇਦ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਹੋਰ ਨਹੀਂ ਹੋਵੇਗੀ। ਤਾਂ ਫਿਲਹਾਲ ਦੇਖਣਾ ਹੋਵੇਗਾ ਕਿ ਬੇਬੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਜਾਂਦਾ ਹੈ, ਕੀ ਕੁਝ ਖੁਲਾਸਾ ਕੀਤਾ ਜਾਂਦਾ ਹੈ ਕਿ ਆਖਿਰ ਉਸ ਸਮੇਂ ਅ, ਬੇਬੇ ਦੇ ਮਨ ਵਿੱਚ ਕੀ ਚੱਲ ਰਿਹਾ ਸੀ ਜਿਸ ਸਮੇਂ ਉਸਦੇ ਸੰਸਕਾਰ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਸ ਸਮੇਂ ਵਿਦੇਸ਼ ਤੋਂ ਉਹਦਾ ਬੇਟਾ ਵਾਪਸ ਆਉਂਦਾ ਹੈ ਔਰ ਅ, ਉਸ ਨੂੰ ਲੱਗਦਾ ਹੈ ਕਿ ਬੇਟਾ ਉਸ ਨੂੰ ਗਲੇ ਲਗਾਵੇਗਾ, ਪਰ ਜਦੋਂ ਬੇਟਾ ਅ, ਆਪਣੀ ਮਾਂ ਨੂੰ ਮ੍ਰਿਤਕ ਸਮਝ ਕੇ ਉਸਦੇ ਕੋਲ ਬੈਠਾ ਹੋਇਆ ਰੋ ਰਿਹਾ ਸੀ, ਤਾਂ ਉਸ ਸਮੇਂ ਮਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਸੀ। ਤਾਂ ਇਹ ਸਾਰਾ ਕੁਝ ਇਹ ਬੇਬੇ ਹੀ ਜਾਣਦੀ ਹੈ ਕਿ ਉਸ ਸਮੇਂ ਉਸਦੇ ਦਿਲ ਦੇ ਵਿੱਚ ਕੀ ਬੀਤ ਰਹੀ ਸੀ, ਆਖਿਰ ਬੇਬੇ ਨਾਲ ਉਹਨਾਂ ਚਾਰ ਦਿਨਾਂ ਦੇ ਵਿੱਚ ਕੀ ਕੁਝ ਹੋਇਆ ਔਰ ਅ, ਕਿਵੇਂ ਅ, ਬੇਬੇ ਦੇ ਮਨ ਦੀ ਉਸ ਸਮੇਂ ਦਸ਼ਾ ਸੀ, ਤਾਂ ਸ਼ਾਇਦ ਇਹ ਬੇਬੇ ਹੀ ਦੱਸ ਸਕਦੀ ਹੈ। ਤਾਂ ਅਸੀਂ ਤਾਂ ਇਹੀ ਕਵਾਂਗੇ ਕਿ ਬੇਬੇ ਜਲਦ ਤੋਂ ਜਲਦ ਹੋਸ਼ ਵਿੱਚ ਆ ਜਾਵੇ ਤੇ ਆਪਣੇ ਪਰਿਵਾਰ ਦੇ ਵਿੱਚ।